ਥਾਣਾ ਰਾਵਲਪਿੰਡੀ ਪੁਲਿਸ ਦੇ ਵੱਲੋਂ ਕੁਝ ਦਿਨਾਂ ਪਹਿਲਾਂ ਰਿਹਾਣਾ ਜੱਟਾ ਵਿਖੇ ਸਲੂਨ ਦੀ ਦੁਕਾਨ ਤੇ ਭੰਨਤੋੜ ਕਰਨ ਤੇ ਕੁੱਟਮਾਰ ਕਰਨ ਦੇ ਮਾਮਲੇ ਦੇ ਵਿੱਚ ਅੱਧਾ ਦਰਜਨ ਤੋਂ ਵੱਧ ਨੌਜਵਾਨਾਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਸੀ, ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ। ਇਸੇ ਮਾਮਲੇ ਦੇ ਵਿੱਚ ਪੁਲਿਸ ਨੇ ਦੋ ਨੌਜਵਾਨ ਕਾਬੂ ਕੀਤੇ ਨੇ ਤੇ ਬਾਕੀਆਂ ਦੀ ਭਾਲ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਰਾਵਲਪਿੰਡੀ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ ਇੱਕ ਸ਼ਖਸ ਸੰਦੀਪ ਕੁਮਾਰ, ਜਿਸ ਦਾ ਕਹਿਣਾ ਸੀ ਕਿ ਉਹ ਰਿਹਾਣਾ ਜੱਟਾ ਵਿਖੇ ਹੀ ਸਲੂਨ ਦੀ ਦੁਕਾਨ ਕਰਦਾ। ਉਸ ਦੀ ਦੁਕਾਨ ਤੇ ਕੁਲਜੀਤ ਸਿੰਘ ਉਰਫ ਗੋਲੂ, ਜਿਸ ਦੇ ਵੱਲੋਂ ਕਟਿੰਗ ਕਰਵਾਉਣ ਦੇ ਲਈ ਆਇਆ ਜਾਂਦਾ ਹੈ ਤੇ ਉਸੇ ਦਰਮਿਆਨ ਕੁਲਜੀਤ ਸਿੰਘ ਜਦੋਂ ਦੁਕਾਨ ਦੇ ਅੰਦਰ ਖੜਾ ਸੀ ਤਾਂ ਤੀਰਥ ਰਾਮ ਉਰਫ ਸਾਬੀ, ਅ, ਜਿਸ ਦੇ ਵੱਲੋਂ ਸੁਖਦੇਵ ਸਿੰਘ ਤੇ ਅਵਤਾਰ ਸਿੰਘ ਦੇ ਨਾਲ ਕੁਝ ਅਣਪਛਾਤੇ ਵਿਅਕਤੀਆਂ ਸਮੇਤ ਉੱਥੇ ਆ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਤੇ ਜਿਨ੍ਹਾਂ ਵੱਲੋਂ ਕੁਲਜੀਤ ਸਿੰਘ ਦੇ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ। ਕੁਲਜੀਤ ਸਿੰਘ ਵੱਲੋਂ ਸਲੂਨ ਦਾ ਸ਼ੀਸ਼ੇ ਵਾਲਾ ਜਿਹੜਾ ਦਰਵਾਜ਼ਾ ਹੈ, ਉਸ ਦਰਵਾਜ਼ੇ ਨੂੰ ਬੰਦ ਕਰ ਲਿਆ ਗਿਆ ਸੀ। ਉਕਤ ਨੌਜਵਾਨਾਂ ਦੇ ਵੱਲੋਂ ਦਰਵਾਜ਼ਾ ਤੋੜ ਦਿੱਤਾ ਗਿਆ ਸੀ। ਇਸੇ ਦਰਮਿਆਨ ਕਾਫੀ ਜਿਹੜਾ ਮਾਹੌਲ ਹੈ ਉਹ ਗਰਮਾ ਗਿਆ ਸੀ ਤੇ ਕੁਲਜੀਤ ਸਿੰਘ ਦੇ ਉੱਪਰ ਹਮਲਾ ਕੀਤਾ ਗਿਆ ਸੀ ਤਾਂ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਦੋ ਮੁਲਜ਼ਮ ਯਾਨੀ ਕਿ ਤੀਰਥ ਰਾਮ ਉਰਫ ਸਾਬੀ ਤੇ ਸਿਮਰਨਪਾਲ ਸਿੰਘ ਉਰਫ ਰੋਮੀ ਨੂੰ ਕਾਬੂ ਕਰ ਲਿਆ। ਮੁੱਢਲੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੈ ਕਿ ਪੁਲਿਸ ਦੇ ਵੱਲੋਂ ਮੁਲਜ਼ਮਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਪੁਲਿਸ ਵੱਲੋਂ ਬਾਕੀ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। ਐਸਐਚਓ ਮਨਜੀਤ ਸਿੰਘ ਦਾ ਕਹਿਣਾ ਹੈ ਕਿ ਜਲਦ ਹੀ ਉਹਨਾਂ ਨੂੰ ਵੀ ਕਾਬੂ ਕਰ ਲਿਆ ਜਾਵੇਗਾ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਖਾਸ ਰਿਪੋਰਟ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਇੱਕ ਅੱਜ ਪ੍ਰੈਸ ਕਾਨਫਰੰਸ ਕਰ ਰਹੇ?
ਮਾਮਲਾ ਇੱਦਾਂ ਜੀ, ਮਿਤੀ ਇੱਕ ਸੱਤ ਨੂੰ ਨਾ ਪਿੰਡ ਰਿਹਾਣਾ ਜੱਟਾ ਸਲੂਨ ਤੇ ਇੱਕ ਅਣਪਛਾਤੇ ਬੰਦਿਆਂ ਵੱਲੋਂ ਹਮਲਾ ਕਰਕੇ ਦੁਕਾਨ ਦੀ ਭੰਨਤੋੜ ਕੀਤੀ ਸੀ, ਜਿਸ ਵਿੱਚ ਨਾਮਲੂਮ ਬੰਦੇ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਮਾਨਯੋਗ ਸੀਨੀਅਰ ਅਫਸਰ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਅਸੀਂ ਇਹ ਫੌਰੀ ਤੌਰ ਤੇ ਮੁਕੱਦਮਾ ਦਰਜ ਕਰਕੇ ਚਾਰ ਬੰਦਿਆਂ ਦੇ ਬਾਈ ਨੇ ਮੁਕੱਦਮਾ ਦਰਜ ਕੀਤਾ, ਚਾਰ ਨਾਮਲੂਮ ਸੀ। ਉਹਨਾਂ ਵਿੱਚੋਂ ਅਸੀਂ ਜਿਹੜੇ ਦੋ ਵਿਅਕਤੀ ਜਿਹੜੇ ਆ, ਤੀਰਥ ਰਾਮ ਉਰਫ ਸਾਬੀ ਮਲਕਪੁਰ ਦਾ, ਇੱਕ ਸਿਮਰਨਪਾਲ ਉਰਫ ਰੋਮੀ ਰਾਵਲਪਿੰਡੀ ਦਾ, ਉਹਨੂੰ ਜਿਹੜਾ ਅਸੀਂ ਅਰੈਸਟ ਕਰ ਲਿਆ। ਇਹਨਾਂ ਦੇ ਫਰਦ ਸ਼ਾਹ ਤੇ ਜਿਹੜੇ ਬਾਕੀ ਦੇ ਚਾਰ ਬੰਦੇ ਸੀ, ਉਹ ਵੀ ਅਸੀਂ ਨੋਮੀਨੇਟ ਕਰ ਲਿਆ। ਉਹ ਵੀ ਜਲਦੀ ਤੋਂ ਜਲਦੀ ਜਿਹੜੇ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਨੂੰ
ਸਰ,
ਸਰ, ਸਾਹਮਣੇ ਆਇਆ
ਜਿਹੜਾ।
ਇਹਨਾਂ ਦੇ ਪਹਿਲੋਂ ਕੋਈ ਪਰਚੇ ਵਗੈਰਾ ਕੋਈ?
ਹਾਂਜੀ, ਹੈਗੇ ਜੀ। ਰੋਮੀ ਤੇ ਪੰਜ ਪ- ਇਹ ਪਰਚੇ ਦਰਜ ਹੈ ਜੀ ਲੜਾਈ ਝਗੜੇ ਦੇ ਜੀ, ਜਿਹੜੇ ਦੂਸਰੇ ਤੇ ਦੋ ਮੁਕੱਦਮੇ ਦਰਜ।
ਸਰ ਸਾਹਮਣੇ ਆਇਆ ਕੁਛ ਵੀ ਉੱਥੇ ਜਿਹੜਾ ਇਹਨਾਂ ਨੇ ਹਮਲਾ ਕੀਤਾ, ਕੀ ਕਾਰਨ ਕੀ ਸੀ ਉਹ?
ਉਹਦੇ ਬਾਰੇ ਇਹ ਹੈ ਜੀ, ਇਹਨਾਂ ਦੀ ਇੱਕ ਦੁਸ਼ਮਣੀ ਸੀਗੀ ਜੀ ਆਪਣੇ ਕੁਲਜੀਤ ਸਿੰਘ ਉਰਫ ਗੋਲੂ ਆ ਜੀ।
ਹੂੰ।
ਉਹ ਉਹ ਹੈਗਾ ਜੀ ਰਿਹਾਣੇ ਜੱਟਾਂ ਦਾ ਹੀ ਹੈ ਇਹ। ਇਹਦੀ ਉਹਨਾਂ ਨਾਲ ਦੁਸ਼ਮਣੀ ਸੀ, ਉਹਨੂੰ ਕੁੱਟਣ ਗਿਆ ਸੀ, ਨਾ ਕਿ ਇਹਦੀ ਦੁਕਾਨ ਵਾਲੇ ਨਾਲ ਕੋਈ ਦੁਸ਼ਮਣੀ ਸੀ। ਉਹ ਅੰਦਰ ਵੜਨ ਕਰਕੇ ਇਹਨਾਂ ਦੁਕਾਨ ਦੀ ਭੰਨਤੋੜ ਕੀਤੀ ਤੇ ਉਹਦੀ ਵੀ ਕੁੱਟਮਾਰ ਕੀਤੀ।
ਪੁਰਾਣੀ ਰੰਜਿਸ਼ ਆ?
ਜਿਹੜਾ ਜਿਹੜਾ ਕੁਲਜੀਤ ਆ, ਉਹ ਵੀ ਸਾਡੇ ਕਿਸੇ ਮੁਕੱਦਮੇ 'ਚ ਇੱਕ ਮੁਕੱਦਮੇ ਲੜਿੰਦਾ ਵਾ, ਇਸ ਕਰਕੇ ਉਹ ਵੀ ਘਰੋਂ ਫਰਾਰ ਆ।
ਹੂੰ।
ਉਹਨੇ ਸਾਨੂੰ ਅਜੇ ਤਾਈਂ ਉਹਨੇ ਕੋਈ ਸਟੇਟਮੈਂਟ ਨਹੀਂ ਦਿੱਤੀ, ਕਿਉਂਕਿ ਉੱਤੇ ਮੁਕੱਦਮਾ ਦਰਜ ਹੋਣ ਕਰਕੇ ਉਹ ਵੀ ਸਾਹਮਣੇ ਨਹੀਂ ਆ ਰਿਹਾ।
ਤੇ ਕਿੰਨੇ ਲੋਕਾਂ ਦੀ ਹੁਣ ਗ੍ਰਿਫਤਾਰੀ ਪੈ ਗਈ ਇਹਦੇ ਵਿੱਚ?
ਦੋ ਦੋ ਬੰਦੇ ਅਰੈਸਟ ਕਰ ਲਏ, ਬਾਕੀਆਂ ਦੀ ਭਾਲ ਜਾਰੀ ਹੈ ਜੀ।
ਤੇ ਤੇ ਹੁਣ ਤੱਕ ਦੀ ਜਾਂਚ ਦੇ ਵਿੱਚ ਇਹਨਾਂ ਨੇ ਦੱਸਿਆ ਕੁਛ ਵੀ ਕੀ ਪੁਰਾਣੀ ਰੰਜਿਸ਼ ਕਾਰਨ ਸਾਰਾ ਹੀ ਹਮਲਾ ਵਗੈਰਾ ਕੀਤਾ ਗਿਆ ਸੀ?
ਹਾਂਜੀ ਹਾਂਜੀ, ਇਹ ਰੰਜਿਸ਼ ਕਾਰਨ ਜੀ। ਇਹਨਾਂ ਦਾ ਕੁਲਜੀਤ ਨਾਲ ਝਗੜਾ ਸੀ ਦੁਕਾਨ ਵਾਲੇ ਨਾਲ ਕੋਈ ਨਹੀਂ, ਉਹਦੇ ਉਹ ਉੱਥੇ ਦੁਕਾਨ 'ਚ ਵੜਿਆ ਕਰਕੇ ਇਹਨੇ ਉਹਨਾਂ ਤੇ ਹਮਲਾ ਕੀਤਾ ਸੀ।
ਤੇ ਕੀ ਸਰ ਹੁਣ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਅਗਲੀ ਇਹਨਾਂ ਨੂੰ ਅਸੀਂ ਹੁਣ ਜਿਹੜੇ ਇਹਨਾਂ ਨੂੰ ਅਸੀਂ ਹੁਣ ਜੇਲ੍ਹ ਛੱਡ ਕੇ ਤੇ ਬਾਕੀ ਦੋਸ਼ੀਆਂ ਦੀ ਭਾਲ ਕਰਾਂਗੇ ਜਲਦੀ ਜਲਦੀ। ਉਹਨਾਂ ਦੇ ਘਰਾਂ ਟਿਕਾਣੇ, ਘਰਾਂ ਤੋਂ ਭੱਜੇ ਹੋਏ ਜੀ, ਘਰਾਂ ਤੇ ਰੇਡ ਕੀਤੇ ਆ।
ਤੇ ਇਲਾਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਇਲਾਕਾ ਵਾਸੀਆਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਆ ਵੀ ਇਹ ਜਿਹੇ ਜਿਹੜੇ ਗੁੰਡਾ ਅਨਸਰ ਆ, ਇਹਨਾਂ ਦਾ ਜਦੋਂ ਵੀ ਕੋਈ ਮਾੜਾ ਮੋਟਾ ਇਤਲਾਹ ਮਿਲਦੀ ਆ ਤੇ ਸਾਨੂੰ ਸੂਚਿਤ ਕੀਤਾ ਜਾਵੇ, ਤਾਂ ਕਿ ਜਿਹੜੇ ਆ ਇਹਨਾਂ ਨੂੰ ਅਸੀਂ ਜਲਦੀ ਜਲਦੀ ਗ੍ਰਿਫਤਾਰ ਕਰੀਏ। ਹਾਂਜੀ।